ਕੀ ਅਰਦਾਸ ਕਰੀਏ ਕਿ ਅਸੀਂ ਬਾਣੀ ਪੜ੍ਹਦੇ, ਸਿਮਰਨ ਸੇਵਾ ਕਰਦੇ, ਕਦੇ ਥੱਕੀਏ ਨਾ। ਐਸੇ ਜਿਹੜੇ ਲੇਖ ਹਨ, ਉਹ ਗੁਰੂ ਸਾਡੇ ਲਿਖ ਦੇਣ, ਗੁਰੂ ਸਾਹਿਬ ਕਿਰਪਾ ਕਰ ਦੇਣ। ਸੋ ਅੱਗੇ ਬੱਚੀ ਮਨਜੋਤ ਕੌਰ, ਸਾਡੀ ਜਿਹੜੀ ਤਾਈ ਹੈ, ਬੀਬੀ ਹਰਵਿੰਦਰ ਕੌਰ ਭੋਲੀ ਜੀ, ਉਹਨਾਂ ਦੀ ਪੋਤੀ ਹੈ। ਇਹਨਾਂ ਨੇ ਜਿਹੜਾ ਹੁਣ ਸ਼ਬਦ ਗਾਇਨ ਕਰਨਾ ਹੈ। ਸੋ ਆਪ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਭਾਈ, ਪਿਆਰ ਸਤਿਕਾਰ ਦੇ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਜੀ ਦੇ ਸਾਹਮਣੇ ਇੱਕ ਕਵਿਸ਼ਰੀ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਗੁਰੂ ਗੋਬਿੰਦ। ਆਪ ਸਭ ਨੇ ਧਿਆਨ ਨਾਲ ਸਰਵਣ ਕਰਨਾ ਜੀ। ਜੀਹਨੇ ਚਾਰੇ ਦੁਲਾਰੇ, ਜੀਹਨੇ ਕੌਮ ਤੋਂ ਵਾਰੇ, ਜੀਹਨੇ ਲੜਨਾ ਸਿਖਾਇਆ, ਜੀਹਨੇ ਧਰਮ ਬਚਾਇਆ, ਗੋਬਿੰਦ ਗੁਰੂ ਗੋਬਿੰਦ। ਜਿਹੜਾ ਪਿਤਾ ਨੂੰ ਆਖੇ ਸੀਸ ਦੇ ਦੋ ਜੀ ਜਾ ਕੇ, ਜੀਹਨੇ ਸਿੱਖੀ ਨੂੰ ਚਾਹਿਆ, ਜੀਹਨੇ ਸਭ ਕੁਝ ਗਵਾਇਆ, ਗੋਬਿੰਦ ਗੁਰੂ ਗੋਬਿੰਦ। ਅੰਮ੍ਰਿਤ ਛਕਾ ਕੇ ਜੀਹਨੇ ਛਕਿਆ ਹੈ ਖੁਦ ਜੀ, ਸੰਤ ਸਿਪਾਹੀ ਜਿਹੜਾ ਡਟਿਆ ਹੈ ਖੁਦ ਜੀ, ਮੇਟ ਕੇ ਜਾਤਾਂ ਜੀਹਨੇ ਕਰਤਾ ਹਾਂ ਇੱਕ ਜੀ, ਲੱਖਾਂ ਚੋਂ ਦਿਸੇ ਜਿਹਦਾ ਹਰ ਇੱਕ ਸਿੱਖ ਜੀ। ਜਿਹੜਾ ਜੰਗਲਾਂ 'ਚ ਵਸਿਆ, ਜਿਹੜਾ ਕੰਡਿਆਂ ਤੇ ਹੱਸਿਆ, ਜੀਹਨੇ ਸਭ ਕੁਝ ਹੰਢਾਇਆ, ਜੀਹਨੇ ਸਿਦਕ ਸਿਖਾਇਆ, ਗੋਬਿੰਦ ਗੁਰੂ ਗੋਬਿੰਦ। ਜੀਹਨੇ ਚਾਰੇ ਦੁਲਾਰੇ, ਜੀਹਨੇ ਕੌਮ ਤੋਂ ਵਾਰੇ, ਜੀਹਨੇ ਲੜਨਾ ਸਿਖਾਇਆ, ਜੀਹਨੇ ਧਰਮ ਬਚਾਇਆ, ਗੋਬਿੰਦ ਗੁਰੂ ਗੋਬਿੰਦ। ਜੀਹਨੇ ਤੀਰ ਫੜਾਇਆ, ਮਾਧੋ ਬੰਦਾ ਬਣਾਇਆ, ਜੀਹਨੇ ਹੁਕਮ ਸੁਣਾਇਆ, ਗੋਬਿੰਦ। ਜੀਹਨੇ ਚਾਰੇ ਦੁਲਾਰੇ, ਜੀਹਨੇ ਕੌਮ ਤੋਂ ਵਾਰੇ, ਜੀਹਨੇ ਲੜਨਾ ਸਿਖਾਇਆ, ਜੀਹਨੇ ਧਰਮ ਬਚਾਇਆ।
ਰਚਾਇਆ ਗੋਬਿੰਦ, ਗੁਰੂ ਗੋਬਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਸ਼ਬਦ ਜਿਹੜਾ ਬੱਚੀ ਨੇ ਗਾਇਨ ਕੀਤਾ ਹੈ। ਅਗਲੀ ਬੱਚੀ ਦਾ ਜਿਹੜਾ ਨਾਮ ਹੈ, ਬੱਚੀ ਦਮਨਪ੍ਰੀਤ ਕੌਰ, ਉਹਨਾਂ ਨੇ ਆਪਣਾ ਸ਼ਬਦ ਗਾਇਨ ਕਰਨਾ ਹੈ।